ਕਮਾਉਣ ਨੂੰ ਤੇ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ।
ਉਹਨਾਂ ਤੇ ਗਾ। ਤੁਸੀਂ ਕਾਲਜ ਪੜ੍ਹੇ ਹੋ ਹਨਾ, ਸਕੂਲ ਪੜ੍ਹੇ ਹੋ।
ਜੀ ਜੀ।
ਅੱਜ ਤੱਕ ਤੁਹਾਨੂੰ ਕਿਸੇ ਨੇ ਜਦ ਰਾਹ ਜਾਂਦੇ ਨੂੰ ਤੁਸੀਂ- ਤੁਹਾਨੂੰ ਕਿਸੇ ਮੁੰਡੇ ਨੇ ਛੇੜਿਆ ਅੱਜ ਤੱਕ?
ਨਹੀਂ, ਏਦਾਂ ਕਦੇ ਵੀ ਨਹੀਂ ਹੋਇਆ।
ਕਦੇ ਨਹੀਂ ਹੋਇਆ?
ਸੀਰੀਅਸਲੀ ਕਦੇ ਨਹੀਂ ਹੋਇਆ।
ਕਦੇ ਤੁਹਾਡੇ ਅੱਗੇ ਕੋਈ ਮੁੰਡਾ ਪਟਾਕੇ ਪਾ ਕੇ ਲੰਘ ਕੇ ਗਿਆ ਬੁਲਟ ਬੁਲਟ ਤੋਂ?
ਅਹ ਨਹੀਂ, ਮੇਰੇ ਨਾਲ ਏਦਾਂ ਤੇ ਕਦੀ ਹੋਇਆ ਨਹੀਂ ਕੋਈ।
ਚਲੋ, ਤੁਹਾਡੇ ਦੋ ਗਾਣੇ ਆਏ, ਤੁਸੀਂ ਬਹੁਤ ਵੱਡੇ ਵੱਡੇ ਫਨਕਾਰਾਂ ਦੇ, ਜਿਨ੍ਹਾਂ ਨੂੰ ਦੁਨੀਆ ਫੋਲੋ ਕਰਦੀ, ਉਹਨਾਂ ਦੇ ਨਾਮ ਲਏ ਨੇ।
ਜੀ। ਜੀ ਜੀ।
ਪੰਜਾਬ ਦੇ ਵਿੱਚ ਤੁਸੀਂ ਮਨਮੋਹਨ ਵਾਰਸ ਦਾ ਨਾਂ ਲਿਆ, ਪਰ ਤੁਹਾਡੀ ਸੋਚ ਕਦੇ ਵੀ ਉਹਨਾਂ ਦੇ ਹਾਣ ਦੀ ਨਹੀਂ, ਤੁਹਾਡੇ ਗੀਤਾਂ ਦੇ ਵਿੱਚ ਉਹਨਾਂ ਦੀ ਝਲਕ ਵੀ ਨਹੀਂ ਕਿਤੇ।
ਜੀ।
ਤੁਸੀਂ ਮਨਮੋਹਨ ਵਾਰਸ ਨੂੰ ਸੁਣਿਆ ਇਦਾਂ ਦੇ ਗੀਤ ਗਾਉਂਦੇ ਜਿੱਦਾਂ ਤੁਸੀਂ ਗੀਤ ਗਾਏ ਨੇ?
ਅਹ ਨਹੀਂ, ਇੱਕ ਟਾਈਪ ਹੁੰਦੀ ਹੈ, ਹਰ ਇੱਕ ਇਨਸਾਨ ਦਾ ਇੱਕ ਆਪਣਾ ਇੱਕ ਤਰੀਕਾ ਹੁੰਦਾ, ਤਰੀਕੇ ਨਾਲ ਅਹ, ਕੋਈ ਵੀ ਕਰ।
ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਆਪਣੇ ਆਪ ਨੂੰ ਸਮਝਦਾਰ ਨਹੀਂ ਮੰਨਦੇ?
ਨਹੀਂ ਨਹੀਂ, ਸਮਝਦਾਰ ਹਾਂ, ਬਟ ਇਸ ਲਾਈਨ 'ਚ ਮੈਂ ਅਹ, ਆਪਣੇ ਆਪ ਨੂੰ ਹਲੇ ਇੰਨੇ ਕਾਬਿਲ ਨਹੀਂ ਸਮਝਿਆ।
ਦੇ ਵਿੱਚ ਵੀ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਮੁੰਡਿਆਂ ਦੀ ਵਧੀਕੀ ਦਾ ਸ਼ਿਕਾਰ ਹੋਈਆਂ ਨੇ।
ਜੀ। ਹਮ।
ਤੇਜ਼ਾਬ ਦੀਆਂ ਘਟਨਾਵਾਂ ਤੁਸੀਂ ਪੜ੍ਹੀਆਂ ਸੁਣੀਆਂ ਹੋਣਗੀਆਂ।
ਜੀ। ਬਿਲਕੁਲ ਬਿਲਕੁਲ ਜੀ।
ਜਿਹੜੇ ਪਟਾਕੇ ਪਾਉਣੇ ਬੁਲਟ ਤੇ, ਇਹ ਤੁਸੀਂ ਚੰਗੀ ਗੱਲ ਸਮਝਦੇ ਹੋ?
ਜੀ। ਨਹੀਂ, ਇਹ ਚੰਗੀ ਗੱਲ ਨਹੀਂ ਆ। ਅਹ, ਪਹਿਲੇ ਵੀ ਕਿਸੇ ਇੰਟਰਵਿਊ 'ਚ ਗੱਲ ਹੋਈ ਸੀ ਕਿ ਉਹ ਪਟਾਕੇ ਪਾਉਣ ਤੇ ਅਗਰ ਤੁਸੀਂ ਕੀ ਕਹਿਣਾ ਚਾਹੋਗੇ, ਮੈਂ ਤਾਂ ਇਹੀ ਕਹੂੰਗੀ ਕਿ ਸੇਫ ਨਹੀਂ ਆ।
ਫਿਰ ਤੁਸੀਂ ਇਸ ਚੀਜ਼ ਨੂੰ ਉਤਸ਼ਾਹਿਤ ਕਿਉਂ ਕਰ ਰਹੇ ਹੋ? ਤੁਸੀਂ ਤਾਂ ਜਿਹੜੀ ਮੰਡੀਰ ਆ, ਜਿ ਤੁਸੀਂ ਚਲੋ ਕਰਮਾਂ ਵਾਲੇ, ਤੁਸੀਂ ਕਿਹਾ ਮੈਨੂੰ ਅੱਜ ਤੱਕ ਮੁੰਡੇ ਨੇ ਨਹੀਂ ਛੇੜਿਆ।
ਜੀ। ਜੀ।
ਚੰਡੀਗੜ੍ਹ ਦੇ ਵਿੱਚ ਬੈਠੇ ਆਪਾਂ, ਚੰਡੀਗੜ੍ਹ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਆੜੇ ਪਟਾਕੇ ਪਾਉਣ ਵਾਲਿਆਂ ਤੋਂ ਪਰੇਸ਼ਾਨ ਨੇ, ਤੁਸੀਂ ਤਾਂ ਸਿੱਧੇ ਤੌਰ ਤੇ ਉਹਨਾਂ ਦੀ ਹਮਾਇਤ ਕਰਤੀ।
ਜੀ। ਹਮ ਹਮ। ਨਹੀਂ, ਹਮਾਇਤ ਨਹੀਂ, ਇਹ ਤਾਂ ਏਦਾਂ ਤੇ ਕਈ ਚੀਜ਼ਾਂ ਆਉਂਦੀਆਂ ਨੇ ਕਿੰਨਾ ਕੁ।
ਤੁਸੀਂ ਤਾਂ ਬੜੀ ਪ੍ਰਾਊਡਲੀ ਕਹਿ ਰਹੇ ਹੋ ਨਾ ਵੀ ਬੁਲੇਟ ਤਾਂ ਰੱਖਿਆ ਪਟਾਕੇ ਪਾਉਣ ਨੂੰ।
ਜੀ।
ਪਟਾਕੇ ਪਾਉਣੇ ਤੁਹਾਨੂੰ ਪਤਾ ਚਲਾਨ ਵੀ ਆ ਪਟਾਕੇ ਪਾਉਣਾ। ਇਹੀ ਪਟਾਕੇ ਪਾਉਣ ਵਾਲੇ ਪਹਿਲਾਂ ਪਟਾਕੇ ਪਾਉਂਦੇ ਨੇ, ਫਿਰ ਕੁੜੀਆਂ ਨੂੰ ਛੇੜਦੇ ਨੇ, ਫਿਰ ਉਹਨਾਂ ਦੀ ਚੁੰਨੀ ਨਾਲ ਖੇਡਦੇ ਨੇ, ਫਿਰ ਅੱਗੇ ਕੀ ਕੁਝ ਹੁੰਦਾ।
ਜੀ। ਜੀ। ਜੀ।
ਤੁਸੀਂ ਇੱਕ ਜ਼ਿੰਮੇਦਾਰ, ਤੁਸੀਂ ਪੜ੍ਹੇ ਲਿਖੇ ਗਾਇਕਾ ਹੋ, ਤੁਸੀਂ ਇਦਾਂ ਦਾ ਗਾਣਾ ਗਾਇਆ ਤੇ ਮੈਂ ਤਾਂ ਇਹ ਕਹੂੰਗਾ ਤੁਸੀਂ ਸਿੱਧੇ ਤੌਰ ਤੇ ਜਿਹੜੀ ਮੰਡੀਰ ਆ ਉਹਨੂੰ ਉਤਸ਼ਾਹਿਤ ਕਰ ਰਹੇ ਹੋ।
ਨਹੀਂ ਅ ਜੀ। ਜੀ। ਨਹੀਂ, ਮੰਡੀਰ ਅਹ, ਦੇਖੋ ਕਿਸੇ ਗਾਣੇ ਨਾਲ ਹੀ ਉਤਸ਼ਾਹਿਤ ਨਹੀਂ ਹੁੰਦੀ। ਮੰਡੀਰ ਆਲਰੇਡੀ ਜੋ ਕੁਝ ਵੀ ਅਹ, ਲੋਕ ਕਰ ਰਹੇ ਆ, ਮੇਰੇ ਖਿਆਲ ਦੇ ਨਾਲ ਤੇ ਨਹੀਂ ਹੈ ਕਿ ਇੱਕ ਆਰਟਿਸਟ ਨੂੰ ਹੀ ਫੋਲੋ ਕੀਤਾ ਜਾਂਦਾ ਹੈ। ਮੈਂ ਨਹੀਂ ਸਮਝਦੀ।
ਤੁਸੀਂ ਲੋਕਾਂ ਦੇ ਨਾਇਕ ਹੋ, ਜਿਹੜੇ ਸਿੰਗਰ ਗੀਤਕਾਰ ਹੁੰਦੇ ਨੇ, ਤੁਸੀਂ ਲੋਕਾਂ ਦੇ ਪ੍ਰੇਰਨਾ ਸਰੋਤ ਹੁੰਦੇ ਨੇ।
ਹਮ।
ਜਿਵੇਂ ਤੁਸੀਂ ਮਨਮੋਹਨ ਵਾਰਸ ਦਾ ਨਾਮ ਲਿਆ ਵੀ ਮੈਂ ਮਨਮੋਹਨ ਵਾਰਸ ਦੀ ਪ੍ਰਸ਼ੰਸਕ ਹਾਂ, ਹੋ ਸਕਦਾ ਅੱਗੇ ਜਾ ਕੇ ਤੁਹਾਡੇ ਵੀ ਪ੍ਰਸ਼ੰਸਕ ਹੋਣ।
ਜੀ। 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 ਜੀ।
ਜੇ ਤੁਸੀਂ ਮਨਮੋਹਨ ਵਾਰਸ ਦੇ ਪ੍ਰਸ਼ੰਸਕ ਹੋ, ਮੈਂ ਤਾਂ ਅੱਜ ਤੱਕ ਸੁਣਿਆ ਨਹੀਂ ਮਨਮੋਹਨ ਵਾਰਸ ਨੇ ਇਦਾਂ ਦਾ ਕਿ ਇੱਕ ਸਮਾਜ ਦੇ ਦੇ ਖਿਲਾਫ ਕੋਈ ਗਾਣਾ ਗਾਇਆ ਹੋਵੇ।
ਹਮ ਹਮ ਹਮ।
ਇਸ ਤਰੀਕੇ ਨਾਲ ਜੇ ਤੁਸੀਂ ਗਾਓਗੇ ਤੁਹਾਡੇ ਵੀ ਪ੍ਰਸ਼ੰਸਕ ਹੋਣਗੇ। ਮੈਂ ਸਮਝਦਾ ਵੀ ਜੋ ਸਮਾਜ 'ਚ ਹੋ ਰਿਹਾ ਉਹਦੇ ਉਹਦੇ ਲਈ ਸਿੱਧੇ ਤੌਰ ਤੇ ਬਹੁਤ ਸਾਰੇ ਗਾਇਕ ਵੀ ਜ਼ਿੰਮੇਦਾਰ ਹੋ।
ਜੀ।
ਇਸ ਜਿਵੇਂ ਤੁਸੀਂ ਗਾਣਾ ਗਾਇਆ ਪਟਾਕੇ ਪਾਉਣਾ, ਮੈਨੂੰ ਲੱਗਦਾ ਤੁਸੀਂ ਤੁਸੀਂ ਵੀ ਇਸ ਚੀਜ਼ ਲਈ ਜ਼ਿੰਮੇਦਾਰ ਹੋ।
ਜੀ। <laughs>